ਬਲਕਾਰ ਸਿੰਘ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਲਕਾਰ ਸਿੰਘ ਹਾਏ ਹਾਏ!
ਹਾਏ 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 ਹਾਏ!
ਬਲਕਾਰ ਸਿੰਘ ਹਾਏ ਹਾਏ! ਬਲਕਾਰ ਸਿੰਘ ਹਾਏ ਹਾਏ! ਭਗਵੰਤ ਮਾਨ ਹਾਏ ਹਾਏ! ਭਗਵੰਤ ਮਾਨ ਹਾਏ ਹਾਏ! ਚੋਰਾਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੋਰਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਗਾਵਾਂ ਪੰਚਾਇਤ ਦੀ ਪੁਰਾਣੀ ਪੰਚਾਇਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਰਾਣੀ ਪੰਚਾਇਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਾਰੀ ਹੋਈ ਪੰਚਾਇਤ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਾਰੀ ਪੰਚਾਇਤ ਮੁਰਦਾਬਾਦ! ਮੁਰਦਾਬਾਦ! ਦਵਿੰਦਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਵਿੰਦਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਿਲਬਾਗ ਪੁਰਾਣਾ ਸਰਪੰਚ ਮੁਰਦਾਬਾਦ! ਮੁਰਦਾਬਾਦ! ਕਾਲੂ ਪੰਚ ਮੁਰਦਾਬਾਦ!
ਪਿੱਛੇ ਨੂੰ ਮੋੜ ਦੇ, ਪਿੱਛੇ ਦੀ।
ਪੰਚਾਇਤ ਮੁਰਦਾਬਾਦ! ਸਰਦਾਰ ਪੁਰਾਣੀ ਪੰਚਾਇਤ ਹਾਏ ਹਾਏ! ਪੁਰਾਣੀ ਪੰਚਾਇਤ ਹਾਏ ਹਾਏ! ਸਰਕਾਰ ਸਿੰਘ ਹਾਏ ਹਾਏ! ਸਰਕਾਰ ਸਿੰਘ ਹਾਏ ਹਾਏ! ਲੰਬੜਾ ਪੁਲਿਸ ਹਾਏ ਹਾਏ! ਲੰਬੜਾ ਐਸਐਚਓ ਹਾਏ ਹਾਏ! ਲੰਬੜਾ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੰਬੜਾ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਲਕਾਰ ਸਿੰਘ ਹਾਏ ਹਾਏ! ਬਲਕਾਰ ਸਿੰਘ ਹਾਏ ਹਾਏ!
ਕੀਤਾ ਵੀਡੀਓ ਬਣਾਓ, ਵੀਡੀਓ ਬਣਾਓ, ਦੱਸੋ।
ਸਾਨੂੰ ਭਾਈ ਪਤਾ ਲੱਗਾ ਵੀ ਇੱਥੇ ਲੜਾਈ ਹੁੰਦਾ ਖਤਰਾ ਸਾਨੂੰ ਤਾਂ।
ਨਹੀਂ, ਦਰਖਾਸਤ ਕਿਹਨੇ ਦਿੱਤੀ?
ਭਾਜੀ, ਸਾਨੂੰ ਥਾਣੇ ਵਾਲਿਆਂ ਦਾ ਫੋਨ ਆਇਆ ਵੀ ਤੁਸੀਂ।
ਕਿਹੜੇ ਨੰਬਰ ਤੇ, ਕਿਹੜੇ ਨੰਬਰ ਤੋਂ ਆਇਆ, ਕਿਹਨੇ ਕੀਤਾ? ਮੁਨਸ਼ੀ ਦਾ ਨੰਬਰ, ਮੇਰੇ ਨਾਲ ਗੱਲ ਕਰਾਓ ਮੁਨਸ਼ੀ ਦੀ।
ਗੱਲ ਕਰੋ ਤੁਸੀਂ।
ਮੇਰੀ ਮੁਨਸ਼ੀ ਦੀ ਗੱਲ ਕਰਾਓ।
ਭਾਜੀ, ਸਾਨੂੰ ਅੱਜ ਵੀ ਪਤਾ ਲੱਗਾ ਲੋਕ ਕਾਨੂੰਨ ਦੇ ਕਹਿੰਦਾ ਪੰਜ ਇੱਕ ਸੈਕਸ਼ਨ ਵੀ 2 ਸਾਲ ਤੱਕ ਸਰਪੰਚ ਦੇ ਨਾਲ ਕੋਈ ਦਰਖਾਸਤ ਨਹੀਂ ਹੋ ਸਕਦੀ।
ਪਰਚੀ ਕਿਹਨੇ ਬੰਦ ਕਰਾਈ?
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਨਾ, ਕੋਈ ਗੱਲ ਨਹੀਂ। ਕੋਈ ਯਾਰ ਰੁਕ ਜਾ 2 ਮਿੰਟ। ਭਾਜੀ, ਮੈਨੂੰ ਤੁਸੀਂ ਅਥਾਰਟੀ ਪਰਸਨ ਨਾਲ ਗੱਲ ਕਰਾਓ। ਕਿਹੜਾ ਤੁਹਾਡਾ ਅਥਾਰਟੀ ਪਰਸਨ ਆ ਜਿਹਨੇ ਅਥਾਰਟੀ ਦਿੱਤੀ ਆ?
ਤੁਸੀਂ ਭਾਈ ਸਾਨੂੰ ਪੁੱਛ ਲਓ।
ਮੈਂ ਸਰਪੰਚ ਆ, ਦੱਸੋ।
ਉਹ ਟੁੱਚਾ ਬੰਦਾ ਜਿਹਦੇ ਕਹਿਣ ਤੇ ਤੁਸੀਂ ਆ ਗਏ, ਟੁੱਚਾ ਬੰਦਾ।
ਭਾਜੀ, ਮੈਂ ਅਸੀਂ ਨਹੀਂ, ਮੈਂ ਸੁਣਨਾ ਇਹ ਗੱਲ। ਇੱਕ ਮਿੰਟ ਯਾਰ, ਸ਼ਾਂਤੀ, ਇੱਕ ਮਿੰਟ।
ਚੁੱਪ ਕਰੋ ਯਾਰ, ਚੁੱਪ ਕਰ ਜਾਓ।
ਜੇ ਹੁਣ ਰੁਕਾਈ ਆ ਤਾਂ ਇੱਥੇ ਆ ਕੇ ਮੇਰੇ ਨਾਲ ਗੱਲ ਕਰਨ। ਇੰਨੀ ਹਿੰਮਤ ਆ ਮੇਰੇ ਕੋਲ, ਇੱਥੇ ਆ ਕੇ ਗੱਲ ਕਰਨ ਮੇਰੇ ਨਾਲ। ਹੈਲੋ, ਹਾਂਜੀ ਭਾਜੀ।
ਸਾਰੀ ਵੀਡੀਓ ਬਣਾਓ ਜਰਾ।
ਭਾਈ, ਸਪੀਕਰ ਲਾਓ ਫੋਨ।
ਆ ਦੋਨਾਂ ਪੁਲਿਸ ਵਾਲਿਆਂ ਦੀ ਵੀ ਬਣਾਓ ਤਾਂ ਉੱਧਰ ਵੀ ਬਣਾਓ, ਉਹ ਐਸਆਈ ਦੀ ਵੀਡੀਓ ਬਣਾਓ।
ਫੋਨ ਸਪੀਕਰ ਤੇ ਲਾਓ।
ਹੈਲੋ, ਮੇਰੇ ਤੋਂ ਬਿਨਾ।
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਵਿੰਦਰ ਚਮਚਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਵਿੰਦਰ ਮਾਮਾ ਮਰ ਗਿਆ! ਮਰ ਗਿਆ ਵੀ ਮਰ ਗਿਆ! ਦਵਿੰਦਰ ਮਾਮਾ ਮਰ ਗਿਆ! ਮਰ ਗਿਆ ਵੀ ਮਰ ਗਿਆ! ਦਵਿੰਦਰ ਮਾਮਾ ਮਰ ਗਿਆ! ਮਰ ਗਿਆ ਵੀ ਮਰ ਗਿਆ! ਦਵਿੰਦਰ ਮਾਮਾ ਹਾਏ ਹਾਏ! ਹਾਏ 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 ਹਾਏ! ਦਿਲਬਾਗ ਮਾਮਾ ਹਾਏ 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 ਹਾਏ! ਦਿਲਬਾਗ ਮਾਮਾ ਮਰ ਗਿਆ। ਮਰ ਗਿਆ ਜੀ, ਮਰ ਗਿਆ। ਪੁਰਾਣੀ ਪੰਚਾਇਤ ਮਰ ਗਈ। ਮਰ ਗਈ, ਮਰ ਗਈ। ਪੁਰਾਣੀ ਪੰਚਾਇਤ ਹਾਏ ਹਾਏ। ਹਾਏ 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 ਹਾਏ। ਪੁਰਾਣੀ ਪੰਚਾਇਤ ਹਾਏ ਹਾਏ। ਹਾਏ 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 ਹਾਏ। ਐਮਐਲਏ ਬਲਕਾਰ ਸਿੰਘ ਹਾਏ ਹਾਏ। ਹਾਏ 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 ਹਾਏ। ਐਮਐਲਏ ਬਲਕਾਰ ਸਿੰਘ ਹਾਏ ਹਾਏ। ਹਾਏ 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 ਹਾਏ। ਐਮਐਲਏ ਬਲਕਾਰ ਸਿੰਘ ਹਾਏ ਹਾਏ। ਹਾਏ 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 ਹਾਏ। ਬਲਕਾਰ ਸਿੰਘ ਮਰ ਗਿਆ। ਮਰ ਗਿਆ ਜੀ, ਮਰ ਗਿਆ। ਤੁਸੀਂ ਕਹੋ ਮਾਮੀ ਰੰਡੀ ਕਰ ਗਿਆ। ਬਲਕਾਰ ਸਿੰਘ ਮਰ ਗਿਆ। ਮਾਮੀ ਰੰਡੀ ਕਰ ਗਿਆ। ਬਲਕਾਰ ਸਿੰਘ ਮਰ ਗਿਆ। ਮਾਮੀ ਰੰਡੀ ਕਰ ਗਿਆ। ਭਗਵੰਤ ਮਾਨ ਮਰ ਗਿਆ। ਮਾਮੀ ਰੰਡੀ ਕਰ ਗਿਆ। ਭਗਵੰਤ ਮਾਨ ਹਾਏ ਹਾਏ। ਹਾਏ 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 ਹਾਏ।